ਜੇਕਰ ਤੁਸੀਂ ਦੁਕਾਨਦਾਰ ਹੋ ਤੇ ਖਬਰ ਤੁਹਾਡੇ ਲਈ ਹੈ, ਦੋ ਮਿੰਟ ਕੱਢ ਕੇ ਸੁਣ ਲਵੋ, ਫਾਇਦੇ ਦੀ ਗੱਲ ਹੈ। ਹੁਣ ਤੁਸੀਂ ਗ੍ਰਾਹਕਾਂ ਤੇ ਵੀ ਵਿਸ਼ਵਾਸ ਨਹੀਂ ਕਰਨਾ ਹੈ। ਗ੍ਰਾਹਕ ਕਿਵੇਂ ਤੁਹਾਨੂੰ ਬਰਬਾਦ ਕਰ ਸਕਦੇ ਨੇ, ਗ੍ਰਾਹਕ ਕਿਵੇਂ ਤੁਹਾਨੂੰ ਕੁੰਡੀ ਲਾ ਸਕਦੇ ਨੇ, ਇਹ ਖਬਰ ਉਸੇ ਤੇ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਟਾਲਾ ਦੇ ਪਹਾੜੀ ਗੇਟ ਸਥਿਤ ਕੱਪੜਿਆਂ ਦੀ ਦੁਕਾਨ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੇ ਬਹੁਤ ਸਾਰੇ ਦੁਕਾਨਦਾਰਾਂ ਨੂੰ ਜੋ ਹੈ ਉਹ ਅਗਾਹ ਵੀ ਕਰ ਦੇਣਾ ਹੈ ਤੇ ਬਹੁਤ ਸਾਰੇ ਦੁਕਾਨਦਾਰ ਜਿਹੜੇ ਨੇ ਉਸ ਖਬਰ ਦੇ ਨਾਲ ਸਹਿਮਤ ਵੀ ਹੋਣਗੇ ਕਿ ਹਾਂ, ਅਜਿਹੀ ਚੀਜ਼ ਹੁੰਦੀ ਹੈ। ਬਹੁਤ ਵਾਰ ਕੁਝ ਕੇ ਦੁਕਾਨਦਾਰਾਂ ਦੀ ਖਬਰ ਕੈਮਰਿਆਂ ਤੇ ਆ ਜਾਂਦੀ ਹੈ, ਕੁਝ ਕੇ ਦੁਕਾਨਦਾਰਾਂ ਦੀ ਖਬਰ ਨਿਊਜ਼ ਚੈਨਲਾਂ ਤੇ ਆ ਜਾਂਦੀ ਹੈ, ਪਰ ਕੁਝ ਕੇ ਦੁਕਾਨਦਾਰਾਂ ਦੇ ਨਾਲ ਜੋ ਹੁੰਦਾ ਹੈ ਉਹ ਜੋ ਹੈ ਸਿਰਫ ਉਸ ਦੁਕਾਨ ਦੇ ਅੰਦਰ ਹੀ ਗੱਲ ਰਹਿ ਜਾਂਦੀ ਹੈ। ਸੋ ਦੁਕਾਨਦਾਰ ਕਿਵੇਂ ਸੁਚੇਤ ਰਹਿਣਗੇ ਅਤੇ ਕਿਵੇਂ ਗ੍ਰਾਹਕਾਂ ਤੋਂ ਬਚ ਸਕਦੇ ਨੇ, ਇਸ ਤੇ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਜੀ ਹਾਂ, ਦੱਸ ਦਈਏ ਕਿ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਬਟਾਲਾ ਦੇ ਪਹਾੜੀ ਗੇਟ ਦੀ ਇਹ ਖਬਰ ਹੈ, ਜਿੱਥੇ ਕਿ ਇੱਕ ਕੱਪੜੇ ਦੀ ਦੁਕਾਨ ਦੇ ਵਿੱਚ ਚਾਰ ਲੋਕ ਆਉਂਦੇ ਨੇ ਅਤੇ ਆਪਸ ਦੇ ਵਿੱਚ ਗੱਲਬਾਤ ਵੀ ਕਰਦੇ ਨੇ ਤੇ ਕੱਪੜੇ ਵੀ ਦੇਖਣਾ ਸ਼ੁਰੂ ਕਰ ਦਿੰਦੇ ਨੇ। ਕੱਪੜੇ ਦੇਖਦੇ ਦੇਖਦੇ ਉਹ ਲੋਕ ਜਿਹੜੇ ਨੇ ਹੌਲੀ ਹੌਲੀ ਕੱਪੜੇ ਜਿਹੜੇ ਨੇ ਉੱਥੋਂ ਖਿਸਕਾਉਣਾ ਸ਼ੁਰੂ ਕਰ ਦਿੰਦੇ ਨੇ ਅਤੇ ਕੱਪੜੇ ਲੁਕਾਉਣਾ ਸ਼ੁਰੂ ਕਰ ਦਿੰਦੇ ਨੇ ਅਤੇ ਜਿਹੜਾ ਦੁਕਾਨਦਾਰ ਹੈ ਉਹ ਦੂਸਰੇ ਗ੍ਰਾਹਕਾਂ ਦੇ ਵਿੱਚ ਵਿਅਸਤ ਹੋ ਜਾਂਦਾ ਹੈ ਤੇ ਉਹ ਜਿਹੜੇ ਚਾਰ ਲੋਕ ਨੇ ਤਕਰੀਬਨ ਪੰਦਰਾਂ ਹਜ਼ਾਰ ਦੇ ਕੱਪੜੇ ਜਿਹੜੇ ਨੇ ਉਡਾ ਕੇ ਲੈ ਜਾਂਦੇ ਨੇ। ਦੱਸ ਦਈਏ ਕਿ ਦੁਕਾਨਦਾਰ ਸੁਰਿੰਦਰ ਭਾਟੀਆ ਦੀ ਦੀ ਪਹਾੜੀ ਗੇਟ ਦੇ ਵਿੱਚ ਦੁਕਾਨ ਹੈ ਅਤੇ ਉਹਨਾਂ ਨੇ ਦੱਸਿਆ ਕਿ ਚਾਰ ਵਿਅਕਤੀ ਆਏ ਜਿਸ ਦੇ ਵਿੱਚ ਔਰਤਾਂ ਵੀ ਸ਼ਾਮਲ ਸੀ। ਪੰਦਰਾਂ ਹਜ਼ਾਰ ਦੇ ਕੱਪੜੇ ਉਹ ਆਪਣੇ ਸ਼ਾਲ ਦੇ ਵਿੱਚ ਲੁਕੋ ਕੇ ਜਿਹੜੇ ਨੇ ਉਹਨਾਂ ਨੇ ਦੱਸਿਆ ਕਿ ਉਹ ਖਿਸਕ ਗਏ ਨੇ। ਜਦੋਂ ਗ੍ਰਾਹਕਾਂ ਤੋਂ ਫੁਰਸਤ ਮਿਲੀ ਤਾਂ ਦੁਕਾਨਦਾਰ ਨੇ ਵੇਖਿਆ ਕਿ ਕਾਫੀ ਕੱਪੜੇ ਘੱਟ ਹਨ। ਜਦੋਂ ਸੀਸੀਟੀਵੀ ਕੈਮਰੇ ਦੇ ਵਿੱਚ ਉਹਨਾਂ ਨੇ ਚੈੱਕ ਕੀਤਾ, ਜਦੋਂ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਕਿ ਇਹ ਸਾਰਾ ਕੁਝ ਹੋਇਆ ਹੈ ਤੇ ਉਹਨਾਂ ਨੇ ਆਪ ਵੀ ਸੁਚੇਤ ਹੋਏ ਨੇ ਤੇ ਬਾਕੀ ਲੋਕਾਂ ਨੂੰ ਵੀ ਉਹਨਾਂ ਨੇ ਸੁਚੇਤ ਕੀਤਾ ਹੈ। ਸਾਨੂੰ ਇਹ ਖਬਰ ਰਿਪੋਰਟਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਭੇਜੀ ਹੈ। ਦੁਕਾਨਦਾਰ ਕੀ ਕਹਿ ਰਹੇ ਨੇ, ਕਿਵੇਂ ਸਾਰਾ ਕੁਝ ਹੋਇਆ, ਸੀਸੀਟੀਵੀ ਦੇ ਵਿੱਚ ਵੀ ਤੁਹਾਨੂੰ ਅਸੀਂ ਸਾਰਾ ਕੁਝ ਦਿਖਾ ਰਹੇ ਹਾਂ, ਜ਼ਰੂਰ ਸੁਣਿਓ।
ਇੱਥੇ ਗੱਡੀ ਆਣੀ ਆ ਕਾਲੇ ਰੰਗ ਦੀ ਆਲਟੋ। ਇਹ ਗੱਡੀ ਨੂੰ ਉਡੀਕਣ ਡੀਆਂ। ਹੁਣ ਅੱਗੇ ਚੱਲ ਗਈਆਂ, ਗੱਡੀ ਅੱਗੇ ਜਾ ਕੇ ਲੱਗ ਜਾਣੀ ਆ ਇੱਥੇ। ਆ ਆਈ ਆਲਟੋ, ਆ ਗਈ, ਇੱਥੇ ਲੱਗੀ, ਉੱਥੇ ਬ੍ਰੇਕ ਲਾਤੀ ਇਹਨੇ, ਉੱਥੇ ਸਮਾਨ ਰੱਖਿਆ ਇਹਨਾਂ ਨੇ, ਫਿਰ ਵਾਪਸ ਆ ਜਾਣਾ। ਦੋਹਰੇ ਚੋਰੀ ਕਰਨ ਆਈਆਂ ਦੁਬਾਰਾ ਫਿਰ ਚੋਰੀ ਕਰਕੇ। ਦੋਹਰੇ ਕੀ ਚੁੱਕ ਕੇ ਲੈ ਗਈਆਂ, ਇਹ ਨਹੀਂ ਪਤਾ ਲੱਗਾ। ਦੋਹਰੇ ਆ ਗਈਆਂ ਫਿਰ ਵਾਪਸ। ਜਿਹੜੇ ਆਈ ਇਹਨਾਂ ਦੇ ਨਾਲ ਰਲੇ ਸੀ, ਇਹ ਇਹਨਾਂ ਨੂੰ ਸੂਟ ਫੜਾ ਰਹੀ ਤਾਂ ਕਿ ਚੁੱਕ ਕੇ ਲੈ ਜਾਣ। ਇੰਨੇ ਸਾਰੇ ਸੂਟ ਇਹਨਾਂ ਚੁੱਕ ਕੇ ਫੜਾਏ ਚੁੱਕਣ ਵਾਸਤੇ, ਚੋਰੀ ਕਰਨ ਵਾਸਤੇ। ਤੇ ਨਾਲ ਜਾ ਕੇ ਜਾਣ ਵਾਲੇ ਇਹ ਵੀ ਲੈ ਕੇ ਗਈ ਸੂਟ ਆਪਣੇ ਨਾਲ ਲੁਕਾ ਕੇ।